4 ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਤੇ ਵੀਰ ਜੀ, ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ, ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ। ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ। ਤੋੜ ਭੰਨ ਵੱਖਰੀ ਕਰ ਗਏ ਸਾਰੀ। 8 ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, 50,000 ਰੁਪਈਏ ਦੀ ਮੇਰੀ ਨਕਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ 50,000 ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ। 9 ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਵੀ ਕਰ ਗਏ ਆ। ਗੱਲ ਵੀਰ ਜੀ ਚੋਰੀ ਆ, ਸਾਡਾ ਦੁਕਾਨ ਦਾ ਕੰਮ ਆ ਸੁਨਿਆਰੇ ਦਾ।
ਇੱਕ ਮਿੰਟ।
ਸੁਨਿਆਰੇ ਦਾ ਕੰਮ ਹੈ ਜੀ। 4 ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਤੇ ਵੀਰ ਜੀ, ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ। ਜਦੋਂ ਮੈਂ ਆ ਕੇ ਵੇਖਿਆ, ਮੇਰੀ ਤਿਜੋਰੀ ਲੈ ਗਏ ਕੱਢ ਕੇ, ਜਿੰਨਾ ਸਮਾਨ ਸੀ ਸਾਰਾ ਲੈ ਗਏ ਆ, ਪੈਸੇ ਹੀ ਜਿੰਨੇ ਪਏ ਉਹ ਵੀ ਲੈ ਗਏ ਆ, ਕੱਖ ਨਹੀਂ ਛੱਡਿਆ, ਸਾਰਾ ਉਂਝਾ ਮਾਰ ਗਏ ਆ। ਸੀਸੀਟੀਵੀ ਦੇ ਵਿੱਚ ਉਤਰਾ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਵੱਜੀ, ਉਹ ਵੀ ਇਸ ਤਰ੍ਹਾਂ ਬੰਨ ਕੇ ਤੇ ਉਹ ਵੀ ਨਾਲ ਲੈ ਗਏ। ਕੱਖ ਨਹੀਂ ਛੱਡਿਆ ਮੇਰੀ ਦੁਕਾਨ 'ਚ, ਸਾਰਾ ਕੁਝ ਲੈ ਗਏ ਆ। ਤੋੜ ਭੰਨ ਵੱਖਰੀ ਕਰ ਗਏ ਸਾਰੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਵੀਰ ਜੀ, ਨੁਕਸਾਨ ਸਿੱਧਾ ਹੀ ਜੇ ਗਿਣਾ, 8 ਲੱਖ ਰੁਪਈਏ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਏ ਆ, 50,000 ਰੁਪਈਏ ਦੀ ਮੇਰੀ ਨਕਦੀ ਲੈ ਗਏ ਤੇ ਬਾਕੀ ਜਿਹੜਾ ਦੁਕਾਨ ਦਾ 50,000 ਰੁਪਈਏ ਦੀ ਤਾਂ ਮੇਰੀ ਤਿਜੋਰੀ ਤਿਜੋਰੀ ਜਿਹੜੀ ਲੈ ਗਏ ਆ। 9 ਲੱਖ ਰੁਪਈਏ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਵੀ ਕਰ ਗਏ ਆ।
ਕੀ ਮੰਗ ਕਰਦੇ ਨੇ?
ਮੰਗ ਵੀਰ ਜੀ ਕੀ ਕਰਨੀ ਆ, ਮੰਗ ਤਾਂ ਇਹੋ ਹੀ ਆ ਵੀ ਗਾਂਹ ਜਿਹੜੇ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ। ਸਾਨੂੰ ਤਾਂ 1 ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ, ਸਾਨੂੰ ਤਾਂ ਕੱਖੋਂ ਹੌਲੇ ਕਰਕੇ ਜਿਹੜਾ ਕਰਨਾ ਸੀ, ਪਰ ਗਾਂਹ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਿਫਾਜ਼ਤ ਕਰਨ, ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ। ਮੈਂ 4 ਵਜੇ ਦਾ ਤੜਕੇ ਦਾ ਧੱਕੇ ਖਾਣ ਡਿਆ ਜੀ, ਕੋਈ ਨਹੀਂ ਇੱਥੇ ਆਇਆ। ਆਹ ਵੇਖ ਲਓ ਜੀ, ਪੈਟਰੋਲਿੰਗ ਹੁੰਦੀ ਤੇ ਆਹ ਐਡਾ ਵੱਡਾ ਕਾਂਡ ਹੀ ਹੋ ਜਾਂਦਾ। ਆਹ ਵੇਖੋ, ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਸ਼ਟਰ ਤੋੜਨ ਲਈ। 1.5 ਘੰਟਾ ਚੋਰੀ ਕਰਦੇ ਰਹੇ ਆ ਉਹ, ਤੇ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ?
ਵੇਖੋ ਜੀ, ਇਹ ਆਪਣਾ ਸਾਡਾ ਭਰਾ ਹੈ ਰਾਜਵੀਰ ਡਿਪਟੀ, ਇਹਦੀ ਜਿਊਲਰ ਦੀ ਦੁਕਾਨ ਹੈ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਇਹਦੀ ਚੋਰੀ ਸਵੇਰ ਸਵੇਰੇ 3 ਵਜੇ, 3:30 ਵਜੇ ਹੋਈ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਂਦਾ ਨਜ਼ਦੀਕ ਜੀ, ਕੋਈ ਇਹਨਾਂ ਦੀ ਹਲਚਲ ਨਹੀਂ ਹੈਗੀ। ਬਾਹਰ ਥਾਣੇ ਦੇ ਬੂਹੇ ਅਗਾੜੀ ਗੱਡੀ ਲੱਗੀ ਹੈ ਜੀ, ਕਿੰਨਾ ਪੈਟਰੋਲਿੰਗ ਹੈਗੀ ਹੈ ਕਿ ਗੇੜਾ ਲਾਈਏ ਤੇ ਆਪਣੀ ਦੂਜੇ ਆਪਣੇ ਲਾਗੇ ਪੈਂਦੇ ਆ ਜੀ ਥਾਣਾ, ਕੋਈ ਹਲਚਲ ਨਹੀਂ ਇਹਨਾਂ ਦਿਖਾਈ ਦਿੱਤੀ ਜੀ।
ਕੀ ਕਹਿਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਕੋਈ
ਕੀ ਇਹ ਪ੍ਰਸ਼ਾਸਨ ਦੀ
ਪ੍ਰਸ਼ਾਸਨ ਵੇਖੋ ਜੀ ਹੈਗਾ ਹੀ ਨਹੀਂ ਹੈ, ਲਾਗੇ ਨਜ਼ਦੀਕ ਤੇ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਆ। ਜੇ ਵੇਖੋ ਜੀ ਹੁਣ ਜੇ ਚਾਹਣ, ਦਿਲੋਂ ਚਾਹਣ ਤੇ ਇਹ ਵਿਚਾਰੇ ਦੀ ਆਪਾਂ ਸਹਾਇਤਾ ਕਰ ਸਕਦੇ ਆ। ਸੀਸੀਟੀਵੀ ਕੈਮਰੇ ਸਾਰੇ ਸ਼ਹਿਰ 'ਚ ਲੱਗੇ ਆ ਜੀ, ਉਹ ਖੰਗਾਲੇ ਜਾਣ ਤੇ ਚੋਰ ਆਪਾਂ ਫੜ ਸਕਦੇ ਆ ਜੀ। ਇਹ ਪੁਲਿਸ ਪ੍ਰਸ਼ਾਸਨ ਨੂੰ, ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਥ ਦੇਣ ਬਹੁਤ ਡਿਪਟੀ ਵੀਰ ਦਾ।
ਵੀਰ ਜੀ, ਆਪਣਾ ਭਰਾ ਆ ਰਾਜਵੀਰ ਸਿੰਘ ਡਿਪਟੀ, ਕਿ ਇਹਦਾ ਮੈਨੂੰ ਫੋਨ ਆਇਆ ਹੈ, ਮੈਨੂੰ 4 ਵਜੇ ਦੇ ਲੱਗ ਪੈਣੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ। ਜਦੋਂ ਅਸੀਂ ਆਏ ਆ, ਅਸੀਂ ਦਵਾ ਦਾ ਵੇਖਿਆ, ਮੌਕਾ ਵੇਖਿਆ ਹੈ ਕਿ ਉਹਨਾਂ ਕੁਝ ਨਹੀਂ ਛੱਡਿਆ। ਚੋਰੀ ਜਿਹੜੀ ਹੁੰਦੀ ਹੈ ਕਿ ਲਗਭਗ 300 350 ਕਿਲੋ ਦੇ ਲਾਗੇ ਬੰਨੇ ਹੁੰਦੀ ਆ ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ, ਤਿੰਨ ਜਾਣੇ ਆ ਤੇ 350 ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ। ਫਿਰ ਅਸੀਂ ਮੈਂ ਇਹਨੂੰ ਨਾਲ ਲੈ ਗਿਆ, ਮੈਂ ਚੱਲ ਆਪਾਂ ਥਾਣੇ ਜਾ ਕੇ ਰਿਪੋਰਟ ਲਿਖਾਈਏ। ਥਾਣੇ ਗਏ, ਰਿਪੋਰਟ ਲਿਖਾਉਣ ਗਏ ਆ, ਦੋ ਜਣੇ ਬਾਹਰ ਮੁਲਾਜ਼ਮ ਬੈਠੇ ਸੀ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਆ ਮਤਲਬ ਕਿ ਵਾਪਰ ਗਿਆ ਚੀਜ਼। ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ। ਅੰਦਰ ਜਾ ਕੇ ਜਦੋਂ ਗਏ ਆ ਤੇ ਉਹਨੂੰ ਗੱਲ ਕੀਤੀ ਆ, ਉਹਨਾਂ ਗੱਲ ਕੀਤੀ ਜਦੋਂ ਆਹ ਡਿੱਗੀ ਫੜੀ, ਜਦੋਂ ਉਹਨਾਂ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਜੀ ਸਾਡੇ ਤੋਂ ਜੀ ਪ੍ਰਸ਼ਾਸਨ ਨਹੀਂ ਹੈਗਾ, ਸਾਡੇ ਤੋਂ ਕੋਈ ਟੀਮ ਨਹੀਂ ਹੈਗੀ, ਸਵੇਰੇ ਆ ਕੇ ਤੇ ਰਿਪੋਰਟ ਲਗਾਓ। 4:30 ਦੇ ਲਾਗੇ ਬੰਨੇ ਗਏ ਆ ਤੇ ਕੋਈ ਨਹੀਂ ਆਇਆ ਜੀ, ਕੋਈ ਨੇ ਬਾਤ ਨਹੀਂ ਪੁੱਛੀ। ਤੇ ਜੇ ਪ੍ਰਸ਼ਾਸਨ ਨੇ ਬਾਤ ਨਹੀਂ ਪੁੱਛੂਗਾ ਤਾਂ ਕੀ ਕਰਨਗੇ? ਐਡਾ ਤਗੜਾ ਸ਼ਹਿਰ ਆ ਤੇ ਸ਼ਹਿਰ ਦਾ ਤਾਂ ਹਾਲ ਕੋਈ ਨਹੀਂ ਆ। ਇਹ ਵਾਪਰਦੀਆਂ ਅੱਜ ਨਹੀਂ, ਪਹਿਲੀ ਵਾਰ ਨਹੀਂ ਵਾਪਰੀ, ਪਹਿਲਾਂ ਹੀ ਇਹ ਘਟਨਾ ਵਾਪਰੀ ਆ। ਇਦਾਂ ਘਟਨਾ ਵਾਪਰੀ ਜਾਂਦੀਆਂ ਤੇ ਕੋਈ ਇਹਨਾਂ ਜੂੰ ਨਹੀਂ ਸਰਕਦੀ ਪਈ ਜੀ।
ਇਹਦਾ ਮਤਲਬ ਕਿ
ਵੇਖੋ ਜੀ, CCTV ਕੈਮਰੇ ਹੈਗੇ ਆ, ਉਹਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ ਕਿ 1 ਘੰਟੇ ਤੋਂ ਉੱਤੇ ਉਹ ਕਰਦੇ ਰਹੇ, ਆਪਣਾ ਪ੍ਰਬੰਧ ਸਾਰਾ ਕੀਤਾ ਉਹਨਾਂ ਨੇ। 1 ਘੰਟੇ ਦੇ ਵਿੱਚ ਜੇ ਪ੍ਰਬੰਧ ਇਹਨਾਂ ਨੇ ਕੀਤੇ ਹੋਣਾ ਤੇ ਉਹ ਬੰਦੇ ਭੱਜੇ ਨਾ ਹੋਣਾ ਜਾਂ ਉਹਨਾਂ ਫੜਿਆ ਨਾ ਹੋਵੇ। ਇਹ ਸਿਰਫ ਜੀ ਫੋਕੇ ਦਾਅਵੇ ਆ, ਕੋਈ ਚੀਜ਼ ਨਹੀਂ ਇਹਨਾਂ ਦੀ ਕਰਦੇ ਪਏ ਜੀ।
ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, 100-200 ਰੁਪਇਆ ਹਰ ਦੁਕਾਨਦਾਰ ਤੋਂ ਲੈਂਦੇ ਆ। ਘੰਟਾ ਡੇਢ ਘੰਟਾ ਕਰਦੇ ਰਹੇ, ਉਦੋਂ ਕੋਈ ਨਹੀਂ। ਜਦੋਂ ਇਹਦੀ ਵਿਚਾਰੇ ਦੀ ਚੋਰੀ ਹੋ ਗਈ, 4 ਵਜੇ ਤੋਂ ਜਾ ਕੇ ਇਹਦੇ ਘਰ ਜਾ ਕੇ ਦੱਸਣਗੇ ਵੀ ਚੋਰੀ ਹੋ ਗਈ ਆ, ਤੇ ਉਦੋਂ ਪਹਿਲੋਂ ਕਿੱਥੇ ਸੀ ਇਹ? ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਪਹਿਲੋਂ ਕਿੱਥੇ, ਕਾਹਦੇ ਵਾਸਤੇ ਪੈਸੇ ਲਏ? ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਕਿਉਂ ਲੋਕਾਂ ਤੋਂ ਪੈਸੇ ਲੈਂਦੇ ਜੇ?
100-100 ਰੁਪਿਆ ਹਰ ਇੱਕ ਦੁਕਾਨਦਾਰ ਤੋਂ ਲੈਂਦੇ ਆ, ਤੇ ਲੈਣ ਕਾਹਦੇ ਦੇ?
ਠੀਕ ਹੈ, ਇੱਥੇ ਆਰਾਮ ਨਾਲ ਸੁੱਤੇ ਰਹਿੰਦੇ ਆ।
ਮੈਨੂੰ ਇਹ ਚੀਜ਼ ਸਮਝਾਉਣ ਕਿ ਪੈਸੇ ਕਾਹਦੇ ਲੈਂਦੇ ਆ?
ਇਹਨਾਂ ਨੂੰ ਲੱਭਾ ਕਿੱਥੇ ਆ?
ਜੇ ਸਾਡੀਆਂ ਦੁਕਾਨਾਂ ਨਹੀਂ ਸੇਫ, ਸਾਨੂੰ ਕੁਝ ਇਹਦੇ ਨਾਲ ਕੋਈ ਗੱਲਬਾਤ ਨਹੀਂ ਆ, ਤੇ ਕੀ ਕਾਹਦੇ ਪੈਸੇ ਲਈ ਜਾਂਦੇ ਆ?
ਮੈਂ ਤਾਂ ਨਾ ਇਹ ਪੈਸੇ ਲੈਂਦੇ ਹੋਣਗੇ ਸਿਕਿਉਰਿਟੀ ਵਾਲੇ, ਉਹਨਾਂ ਦਾ ਵੀ ਹਿੱਸਾ ਲੈ ਲਿਆ ਜਾਣ ਤੋਂ ਬਾਅਦ, ਤੇ ਨਹੀਂ ਤੇ ਉਹਨਾਂ ਨੂੰ ਟਾਈਮ ਉਹਨਾਂ ਨੂੰ ਪਤਾ ਵੀ ਇਹ ਕੰਮ ਆ।
ਸੌਂਦੇ ਥੋੜਾ।
ਮੰਗ ਸਰ ਹੁਣ ਇਹੋ ਹੀ ਕਰਦੇ ਆ ਕਿ ਜਿੰਨਾ ਕਿ ਸਾਡਾ ਜੋ ਨੁਕਸਾਨ ਹੋਇਆ, ਸਾਡਾ ਨੁਕਸਾਨ ਜਿਹੜਾ ਕਿ ਉਹ ਭਰਿਆ ਜਾਵੇ ਤੇ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਨਕੇਲ ਪਾਈ ਜਾਵੇ।
ਅੰਮ੍ਰਿਤਸਰ ਰੋਡ ਪੂਲੇ ਗੇਟ ਦੇ ਲਾਗੇ ਇਹਨਾਂ ਦੀ ਦੁਕਾਨ ਆ ਜਿਊਲਰੀ ਦੀ, ਉਹਦੇ ਤੇ ਰਾਤ 2:30 ਤੋਂ 3 ਦੇ ਦਰਮਿਆਨ ਉਹ ਚੋਰੀ ਹੋਈ ਇਹਨਾਂ ਦੀ। ਦਰਖਾਸਤ ਦੇ ਰਹੇ ਆ, ਹੁਣ ਜਿਵੇਂ ਦਰਖਾਸਤ ਦੇਣਗੇ, ਮੌਕਾ ਵੇਖ ਆਏ ਜੀ ਇਹਨਾਂ ਦਾ ਤੇ ਜੋ FIR lodge ਕਰਕੇ ਅਗਲੀ ਪ੍ਰੋਸੀਡਿੰਗ ਸ਼ੁਰੂ ਕਰਦੇ ਹਾਂ ਜੀ।
ਸਰ, CCTV ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਦੇਖੀਆਂ ਤੁਸੀਂ?
ਹਾਂ, ਉਹ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਰਹੇ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ, ਕਿਤੋਂ ਵੀ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਮ੍ਰਿਤਸਰ ਸਾਈਡ, ਹੁਣ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ CCTV ਕੈਮਰੇ ਖੰਗਾਲਾਂਗੇ ਕਿ ਕਿੱਥੇ ਤੱਕ ਜਾਂਦੇ।
ਸਰ, ਦੁਕਾਨ ਮਾਲਕ ਕਹਿ ਰਿਹਾ ਕਿ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ, ਤਾਂ ਕਰਕੇ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਗੱਲ ਤੇ ਸਹੀ ਇਹਨਾਂ ਦੀ ਕਿ ਰਾਤ ਨੂੰ ਸਾਡੇ ਕੋਲ ਰਾਤ ਦੀ ਪੈਟਰੋਲਿੰਗ ਹੈ ਨਹੀਂ, ਕਿਉਂਕਿ ਆ ਦੂਜੇ ਬੰਨੇ ਸਾਡੇ ਨਾਕੇ ਚੱਲਦੇ ਆ, ਜਿਹੜੇ ਦੂਜੇ ਚੱਲ ਰਹੇ ਸੀਗਾ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਸਾਡੇ ਨਾਕੇ ਵਗੈਰਾ ਚੱਲ ਰਹੇ। ਰਾਤ ਦੀ ਪੈਟਰੋਲਿੰਗ ਵਾਕਿਆ ਨਹੀਂ ਹੈਗੀ ਸਾਡੇ ਕੋਲ।
ਸਰ, ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ? ਕੋਈ ਮਾਮਲਾ ਦਰਜ?
ਕਾਰਵਾਈ ਹੁਣ FIR ਲੌਜ ਕਰ ਰਹੇ ਹਾਂ ਜੀ ਇਹਨਾਂ ਦੀ। FIR lodge ਕਰਨ ਤੋਂ ਬਾਅਦ ਬਾਕੀ ਹੁਣ CCTV ਖੰਗਾਲਾਂਗੇ ਇਹਨਾਂ ਦੇ ਸਾਰੇ, ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਖੰਗਾਲਾਂਗੇ, ਉਸ ਹਿਸਾਬ ਨਾਲ ਅੱਗੇ ਮੂਵ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੇ ਦੀ ਦੁਕਾਨ ਦਾ ਹੋਇਆ?
ਫਿਲਹਾਲ ਦਰਖਾਸਤ ਉਹ ਲਿਖ ਰਹੇ ਆ ਜੀ ਸਾਡੀ 60,000 ਕਹਿੰਦੇ ਨਕਦੀ ਹੈ, ਬਾਕੀ ਹੁਣ ਜੋ ਲਿਖਣਗੇ ਉਹਦੇ ਮੁਤਾਬਕ।